ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ, ਲੋਕਾਂ ਦਾ ਵਿਕਾਸ ਕਰ ਸਕਦੀ ਹੈ, ਉਸ ਖੁਸ਼ੀ ਨੂੰ ਲੈ ਕੇ, ਉਸ ਚੀਜ਼ਾਂ ਨੂੰ ਲੈ ਕੇ ਲੋਕਾਂ ਨੇ ਬਹੁਤ ਹੀ ਭਾਰੀ ਬਹੁਮਤ ਦੇ ਨਾਲ Bihar ਦੇ ਵਿੱਚ Bharatiya Janata Party ਨੂੰ ਜਿਤਾਇਆ। ਦੇਖੋ, Bharatiya Janata Party ਹੀ ਇੱਕ ਐਸਾ ਵਿਕਲਪ ਹੈ ਕਿ 2027 ਦੇ ਵਿੱਚ ਅਗਰ ਪੰਜਾਬ ਉਹਨੂੰ ਠੀਕ ਕਰਨ ਦੇ ਲਈ ਸਿਰਫ ਤੇ ਸਿਰਫ ਐਸੇ ਲੀਡਰਸ਼ਿਪ ਤੇ ਐਸੇ ਲੋਕਾਂ ਦੀ ਲੋੜ ਹੈ ਜੋ ਪੰਜਾਬ ਨੂੰ ਉਸ ਰਾਹ ਤੇ ਲੈ ਕੇ ਜਾ ਸਕਣ ਜਿਸ ਰਾਹ ਦੇ ਉੱਤੇ ਮੋਦੀ ਜੀ ਦੀ ਸੋਚ ਹੈ ਕਿ ਵਿਕਸਿਤ ਭਾਰਤ ਤੇ ਵਿਕਸਿਤ ਪੰਜਾਬ ਹੋਣਾ ਚਾਹੀਦਾ।
ਕਿ Bharatiya Janata Party ਦੀ ਜਿਹੜੀ ਜਿੱਤ ਹੋਈ ਹੈ, ਬੜੀ ਵੱਡੀ Bihar ਦੇ ਵਿੱਚ ਜਿੱਤ ਹੋਈ ਹੈ ਔਰ ਇਹ ਜਿੱਤ ਹੈਗੀ ਆ ਮੋਦੀ ਸਾਹਿਬ ਦੀ ਜਿੱਤ ਹੈਗੀ ਹੈ, ਮੋਦੀ ਸਰਕਾਰ ਦੀ ਜਿੱਤ ਹੈਗੀ ਹੈ। Bharatiya Janata Party 200 ਸੀਟਾਂ ਲੈ ਕੇ ਜਿਹੜੀ ਆ ਰਹੀ ਹੈ, ਅੱਗੇ ਨਾਲੋਂ ਵੱਡੀ ਜਿੱਤ ਹੈ।
ਦੇਖੋ, ਅੱਜ ਅੰਮ੍ਰਿਤਸਰ ਨਾਰਥ ਦੇ ਸਾਰੇ ਹੀ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨ ਵੱਲੋਂ ਅੱਜ ਜੋ Bharatiya Janata Party ਨੂੰ Bihar ਦੇ ਵਿੱਚ ਚੁਣਾਵਾਂ ਦੇ ਵਿੱਚ ਬਹੁਤ ਹੀ ਬਹੁਮਤ ਦੇ ਨਾਲ ਜਿੱਤ ਹਾਸਲ ਹੋਈ ਹੈ, ਉਹਨਾਂ ਨੂੰ ਦੇਖਦੇ ਹੋਏ ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਸੀ। ਲੋਕਾਂ ਵੱਲੋਂ ਪਟਾਕੇ ਚਲਾਏ ਗਏ, ਮਿਠਾਈਆਂ ਵੰਡੀਆਂ ਗਈਆਂ, ਪੂਰੇ ਇਲਾਕੇ ਦੇ ਵਿੱਚ, ਮੁਹੱਲੇ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ।
ਕੀ ਕਾਰਨ ਕਿ ਕਿੰਨੀ ਕੁ ਵੱਡੀ ਜਿੱਤ ਸਮਝਦੇ ਹੋ?
ਦੇਖੋ, ਇਹ ਪਿਛਲੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਤੇ ਲੋਕਾਂ ਨੂੰ ਆਉਣ ਵਾਲੇ ਕੰਮਾਂ ਨੂੰ ਲੈ ਕੇ ਲੋਕਾਂ ਦਾ ਵਿਸ਼ਵਾਸ ਸੀਗਾ ਵੀ ਇਕੱਲੀ ਇੱਕ Bharatiya Janata Party ਜੋ NarendraModi ਜੀ ਦੇ ਨੇਤਰਤਵ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ, ਲੋਕਾਂ ਦਾ ਵਿਕਾਸ ਕਰ ਸਕਦੀ ਹੈ, ਉਸ ਖੁਸ਼ੀ ਨੂੰ ਲੈ ਕੇ, ਉਸ ਚੀਜ਼ਾਂ ਨੂੰ ਲੈ ਕੇ ਲੋਕਾਂ ਨੇ ਬਹੁਤ ਹੀ ਭਾਰੀ ਬਹੁਮਤ ਦੇ ਨਾਲ Bihar ਦੇ ਵਿੱਚ Bharatiya Janata Party ਨੂੰ ਜਿਤਾਇਆ।
ਕੀ ਪੰਜਾਬ 'ਤੇ ਇਹਦਾ ਇੰਪੈਕਟ ਆਏਗਾ?
ਦੇਖੋ, Bharatiya Janata Party ਹੀ ਇੱਕ ਐਸਾ ਵਿਕਲਪ ਹੈ ਕਿ 2027 ਦੇ ਵਿੱਚ ਅਗਰ ਪੰਜਾਬ ਨੂੰ ਸਹੀ ਰਾਹ ਤੇ ਲੈ ਕੇ ਜਾਣਾ ਹੈ, ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਲੋਕਾਂ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਆਉਣ ਵਾਲੇ ਪੀੜ੍ਹੀ ਦੇ ਜੋ ਹਾਲਾਤ ਬਣੇ ਹੋਏ ਨੇ, ਉਹਨੂੰ ਠੀਕ ਕਰਨ ਦੇ ਲਈ ਸਿਰਫ ਤੇ ਸਿਰਫ ਐਸੇ ਲੀਡਰਸ਼ਿਪ ਤੇ ਐਸੇ ਲੋਕਾਂ ਦੀ ਲੋੜ ਹੈ ਜੋ ਪੰਜਾਬ ਨੂੰ ਉਸ ਰਾਹ ਤੇ ਲੈ ਕੇ ਜਾ ਸਕਣ ਜਿਸ ਰਾਹ ਦੇ ਉੱਤੇ ਮੋਦੀ ਜੀ ਦੀ ਸੋਚ ਹੈ ਕਿ ਵਿਕਸਿਤ ਭਾਰਤ ਤੇ ਵਿਕਸਿਤ ਪੰਜਾਬ ਹੋਣਾ ਚਾਹੀਦਾ।
ਪਰ ਅੱਜ ਤਰਨਤਾਰਨ 'ਚ ਬਹੁਤ ਬੁਰੀ ਹਾਰ ਹੋਈ ਹੈ।
ਦੇਖੋ, ਬਾਈ ਇਲੈਕਸ਼ਨਾਂ ਤੁਸੀਂ ਵੀ ਜਾਣਦੇ ਹੋ, ਮੇਰੇ ਤੋਂ ਵੱਡੇ ਹੋ, ਸਾਰੇ ਜਾਣੇ ਇੱਥੇ ਖੜੇ ਨੇ। ਉਸ ਚੁਣਾਵ ਦੇ ਵਿੱਚ, ਬਾਈ ਇਲੈਕਸ਼ਨ ਦੇ ਵਿੱਚ ਕਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਦੁਰਵਰਤੋਂ ਕੀਤੀ ਗਈ, ਬੂਥਾਂ ਨੂੰ ਕੈਪਚਰ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਦੁਰਵਰਤੋਂ ਦੇ ਤਹਿਤ ਉਹਨਾਂ ਨੇ ਗੁੰਡਾਗਰਦੀ ਕੀਤੀ, ਉਹਨਾਂ ਦੀਆਂ ਇਸ ਕਾਮਯਾਬੀ ਨੂੰ ਮੈਨੂੰ ਲੱਗਦਾ ਕਿ ਹਾਰ ਦੇ ਨਾਲੋਂ, ਜਿੱਤ ਦੇ ਨਾਲੋਂ ਉਹਨਾਂ ਦੀ ਹਾਰ ਹੀ ਚੰਗੀ ਹੈ।
ਤੇ ਕੀ 27 'ਚ ਬਿਹਤਰ ਪ੍ਰਦਰਸ਼ਨ ਦੀ ਉਮੀਦ ਹੈ ਜੀ?
ਦੇਖੋ, 27 ਦਾ ਚੁਣਾਵ ਹੀ ਇੱਕ ਐਸਾ ਚੁਣਾਵ ਹੈ ਜਿਸ ਤਰੀਕੇ ਦੇ ਪੰਜਾਬ ਦਾ ਭਵਿੱਖ ਖੜਿਆ ਹੋਇਆ, ਬਹੁਤ ਵਧੀਆ ਤਰੀਕੇ ਦੇ ਨਾਲ Bharatiya Janata Party ਲੜੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ Bharatiya Janata Party ਆਪਣੀ ਸਰਕਾਰ ਬਣਾਏਗੀ।
ਕੀ ਸਮਝਦੇ ਹੋ ਕਿ ਇਹਦਾ ਕੋਈ ਇੰਪੈਕਟ Bihar ਚੋਣਾਂ ਦਾ ਇੱਥੇ ਆਏਗਾ, ਕਿਉਂਕਿ ਬਹੁਤ ਵੱਡੀ ਸਟੇਟ ਹੈ ਔਰ 200 ਸੀਟਾਂ ਚਾਹੇ ਉੱਥੇ ਜਿੱਤੀਆਂ ਗਈਆਂ?
ਦੇਖੋ, ਜੋ ਹਾਲਾਤ ਯੂਪੀ Bihar ਦੇ ਕਿਸੇ ਸਮੇਂ ਮੰਨੇ ਜਾਂਦੇ ਸੀ, ਉਹ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ। ਲੋਕਾਂ ਨੇ ਉਹਨਾਂ ਚੀਜ਼ਾਂ ਨੂੰ ਦੇਖਿਆ, ਲੋਕ ਦੇਖ ਰਹੇ ਨੇ। ਅੱਜ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਜੋ ਯੂਪੀ ਦੇ ਹਾਲਾਤ ਸੀਗੇ ਉਹ ਪੰਜਾਬ ਦੇ ਬਣੇ ਨੇ। ਜੇ ਠੀਕ ਕਰਨਾ ਹੈ ਤੇ Bharatiya Janata Party ਹੀ ਇੱਕ ਐਸੀ ਪਾਰਟੀ ਹੈ ਜੋ ਇਹ ਠੀਕ ਕਰ ਸਕਦੀ ਹੈ।
ਮੈਂ ਅੱਜ ਇਹੀ ਕਹਿੰਦਾ ਕਿ Bharatiya Janata Party ਦੀ ਜਿਹੜੀ ਜਿੱਤ ਹੋਈ ਹੈ, ਬੜੀ ਵੱਡੀ Bihar ਦੇ ਵਿੱਚ ਜਿੱਤ ਹੋਈ ਹੈ ਔਰ ਇਹ ਜਿੱਤ ਗਈ ਆ ਮੋਦੀ ਸਾਹਿਬ ਦੀ ਜਿੱਤ ਗਈ ਆ, ਮੋਦੀ ਸਰਕਾਰ ਦੀ ਜਿੱਤ ਗਈ ਆ। ਭਾਰਤੀ ਜਨਤਾ ਪਾਰਟੀ 200 ਸੀਟਾਂ ਲੈ ਕੇ ਜਿਹੜੀ ਆ ਰਹੀ ਹੈ, ਅੱਗੇ ਨਾਲੋਂ ਵੱਡੀ ਜਿੱਤ ਹੈ। ਇਸ ਲਈ ਸਾਰੇ ਦੇਸ਼ ਨੂੰ ਜਿਹੜਾ ਹੈਗਾ ਕਿ ਮਾਣ ਹੈ ਸਾਡੇ ਪ੍ਰਧਾਨ ਮੰਤਰੀ NarendraModi ਜੀ ਦੇ ਕੰਮ ਤੇ। ਉਸੇ ਤਰ੍ਹਾਂ ਹੀ 2027 ਦੇ ਵਿੱਚ ਜਿਹੜੀ ਪੰਜਾਬ 'ਚ ਇਲੈਕਸ਼ਨ ਆ ਰਹੇ ਨੇ, ਉਹ ਵੀ ਸੇਮ ਟੂ ਸੇਮ ਐਸੇ ਤਰ੍ਹਾਂ ਹੀ ਰਿਜ਼ਲਟ ਹੈਗਾ ਪੰਜਾਬ 'ਚ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ।
ਪਰ ਤਰਨਤਾਰਨ 'ਚ ਤੇ ਬਹੁਤ ਬੁਰੀ ਹਾਰ ਹੋਈ ਹੈ।
ਨਹੀਂ, ਮੈਂ ਤਰਨਤਾਰਨ ਦੀ ਹਾਰ ਨਹੀਂ ਗਿਣਦਾ। ਤਰਨਤਾਰਨ ਦੀ ਜੇ ਅਸੀਂ ਹਾਰ ਦੀ ਗੱਲ ਕਰਾਂਗੇ, ਜੇ ਪਿਛਲੀ ਸਰਕਾਰ ਵੋਟਾਂ ਦੇਖੀਏ ਤਾਂ ਉਹਦੇ ਨਾਲੋਂ ਬੈਟਰ ਹੈ, ਲੇਕਿਨ ਸਰਕਾਰ ਦਾ ਧੱਕੇ ਦੇ ਬਾਵਜੂਦ ਵੀ ਅੱਜ ਆਪਾਂ ਫਿਰ ਵੀ ਅੱਗੇ ਨਾਲੋਂ ਚੰਗੀ ਪੋਜੀਸ਼ਨ 'ਚ ਹੈਗੇ ਆ। ਐਸੇ ਤੋਂ ਦਿਨ ਬ ਦਿਨ ਅੱਛਾ ਹੀ ਹੋ ਰਿਹਾ।
ਅੱਜ ਕੀ ਕੀਤਾ ਗਿਆ ਜੀ ਇੱਥੇ?
ਇੱਥੇ ਹੀ ਬੜੇ ਢੋਲ ਧਮਾਕੇ ਦੇ ਨਾਲ ਆਤਿਸ਼ਬਾਜ਼ੀ ਕੀਤੀ ਗਈ ਹੈ ਔਰ ਵਰਕਰ ਸਾਰਾ ਨਾਰਥ ਹਲਕੇ ਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਇੱਥੇ ਇਕੱਠਾ ਹੋਇਆ, ਖੁਸ਼ੀਆਂ ਮਨਾ ਰਿਹਾ ਔਰ ਸਭ ਹੀ ਅੱਜ ਅੰਮ੍ਰਿਤਸਰ ਸ਼ਹਿਰ ਸਾਰੇ ਹੀ ਖੁਸ਼ ਨੇ।